ਹੈਲੋ ਜੀ, ਗੁੱਡ ਮਾਰਨਿੰਗ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel ਦੇਸੀ ਚੁੱਲ੍ਹਾ ਬਲੌਗ ਦੇ ਉੱਤੇ। ਤੇ ਸਾਰਿਆਂ ਨੂੰ ਅੱਜ ਲੋਹੜੀ ਦੀਆਂ ਬਹੁਤ-ਬਹੁਤ ਮੁਬਾਰਕਾਂ ਜੀ। ਤੇ ਕਰਦੇ ਹਾਂ ਅੱਜ ਦਾ ਨਵਾਂ ਬਲੌਗ ਸ਼ੁਰੂ। ਲਓ ਜੀ, ਹੋ ਗਏ ਦਿਨ ਦੇ ਕੰਮ ਸ਼ੁਰੂ। ਪੱਠੇ ਕੁਤਰ ਰਹੇ ਨੇ ਇੱਧਰ, ਇੱਧਰ ਪੋਚੇ ਟੋਚੇ ਲੱਗ ਰਹੇ ਨੇ ਸਾਰੇ। ਅੱਜ ਧੁੱਪ ਨਿਕਲੀ ਹੈ ਬਹੁਤ ਸੋਹਣੀ, ਦੇਖੋ ਜੀ। ਹੁਣ ਗਾਓ, ਗਾ ਦੋ। ਚੰਗਾ, ਇੱਕ ਗਾ ਦੋ। ਹੋਰ ਰਹਿ ਗਿਆ। ਲਓ ਜੀ, ਅਸੀਂ ਆਏ ਅੱਜ ਖੇਤ ਕਾਫੀ ਦਿਨਾਂ ਬਾਅਦ, ਕਿਉਂਕਿ ਅੱਜ ਧੁੱਪ ਨਿਕਲੀ ਤੀ ਵਧੀਆ। ਮੈਂ ਚਲੋ ਆਪਾਂ ਵੀ ਖੇਤ ਗੇੜਾ ਮਾਰ ਆਈਏ, ਕਣਕ ਦੇਖ ਆਈਏ। ਕਣਕ ਬਹੁਤ ਸੋਹਣੀ ਖੜੀ ਹੈ, ਦੇਖੋ, ਹਰੇ ਬਾਈ ਹਰੇ ਬਾਈ ਚਾਰ ਚੁਫੇਰੇ। ਦੇਖੋ ਜੀ, ਇਹ ਆਪਣਾ ਟਰਾਂਸਫਾਰਮ। ਹਵਾ ਬਹੁਤ ਚੱਲਦੀ ਹੈ। ਮੈਂ ਇੱਧਰ ਇੱਕ ਦੇ ਓਟ ਦੇ ਵਿੱਚ ਖੜ ਗਿਆ, ਇੱਥੇ ਹਵਾ ਨਹੀਂ ਲੱਗ ਰਹੀ, ਧੁੱਪ ਪੈਂਦੀ ਹੈ ਸਿੱਧੀ। ਇੱਕ ਤੋਂ ਹਵਾ ਤੋਂ ਇੱਕ ਦੀ ਓਟ ਹੈਗੀ ਵਧੀਆ ਗੰਨੇ ਦੀ। ਇਸ ਗੰਨੇ ਦੇ ਵਿੱਚ ਉਹਦੇ ਸੂਰ ਤੇ ਗਏ ਤੇ ਹੁਣ ਭੱਜ ਗਏ ਨੇ ਸੂਰ। ਹਲਦੀ ਆਪਣੀ ਸੁੱਕ ਗਈ, ਦੇਖੋ, ਗਰਮ ਸਰਦੀ ਦੇ ਵਿੱਚ, ਠੰਡ ਦੇ ਵਿੱਚ ਇਦਾਂ ਸੁੱਕ ਜਾਂਦੀ ਹੈ ਉੱਤੋਂ। ਨੀਚੇ ਗੱਠੀਆਂ ਹੈਗੀਆਂ ਤੇ ਬਾਕੀ ਸਾਰੀ ਉੱਤੋਂ ਸੁੱਕ ਗਈ ਹੈ। ਹੁਣ ਜਦੋਂ ਕਣਕਾਂ ਵੱਢਣ ਦਾ ਟਾਈਮ ਹੋਊ, ਉਦੋਂ ਆਪਾਂ ਹਲਦੀ ਪੱਟਾਂਗੇ। ਕਿਹਨੂੰ ਕਿਹਨੂੰ ਖੇਤਾਂ ਦਾ ਦੀ ਸੈਰ, ਇਦਾਂ ਖੇਤਾਂ ਦੇ ਵਿੱਚ ਮੌਸਮ ਜਿਵੇਂ ਹੁੰਦਾ ਜਿਹੜਾ, ਜਿਹਨੂੰ ਜਿਹਨੂੰ ਵਧੀਆ ਲੱਗਦਾ, ਜ਼ਰੂਰ ਦੱਸਿਓ ਕਮੈਂਟ ਕਰਕੇ। ਤੇ ਬਹੁਤ ਵਧੀਆ, ਦੇਖੋ, ਚਾਰ ਚੁਫੇਰੇ ਹਰੇਵਾਈ ਹੈ ਤੇ ਹਵਾ ਵੀ ਚੱਲ ਰਹੀ ਹੈ ਠੰਡੀ ਠੰਡੀ, ਧੁੱਪ ਵੀ ਪੈ ਰਹੀ ਹੈ ਕੋਸੀ ਕੋਸੀ। ਬਹੁਤ ਵਧੀਆ ਲੱਗਦਾ ਇਦਾਂ।
ਲਓ ਜੀ, ਮੈਂ ਮੰਗੀ ਦੀ ਚੌਲਾਂ ਦੀ ਪਿੰਨੀ, ਮੈਨੂੰ ਪਿੰਨੀ ਦੇ ਨਾਲ ਇੱਕ ਉਹਦੀ ਨਿੱਕੀ ਜਿਹੀ ਜਵਾਕੜੀ ਦਿੰਦੀ, ਪਿੰਨੀ ਦੀ ਕੁੜੀ ਦਿੱਤੀ ਹੈ। ਚਾਹ ਪੀਣੇ ਨਾਲ ਪਿੰਨੀ ਤੇ ਇੱਕ ਪਿੰਨੀ ਦੀ ਜਵਾਕੜੀ, ਇਹ ਕਿਸੇ ਨੇ ਖਾਣੀ ਆ ਜੋ। ਲਓ ਜੀ, ਅੱਜ ਹੈਗੀ ਲੋਹੜੀ ਤੇ ਕੱਲ ਨੂੰ ਹੈ ਸੰਗਰਾਂਦ। ਆਪਾਂ ਤਾਂ ਸਿਉਨੇ ਦੇ ਵਾਲ ਅੱਜ ਹੀ ਕਰ ਲਏ, ਪਰ ਸਿਉਨੇ ਦੇ ਘੱਟ ਨੇ, ਚਾਂਦੀ ਦੇ ਜ਼ਿਆਦਾ ਨੇਗੇ। ਤੜਕੇ ਹੁੰਦੀ ਆ ਠੰਡ, ਅੱਜ ਹੀ ਸਿਉਨੇ ਦੇ ਵਾਲ ਕਰਕੇ ਨਹਾ ਕੇ ਕੰਮ ਨਿਮੇੜਤਾ ਤੇ ਹੁਣ ਆਪਾਂ ਲੱਗਾਂਗੇ ਸਬਜ਼ੀ ਬਣਾਉਣ। ਅੱਜ ਬਣਾਵਾਂਗੇ ਆਲੂ ਮਟਰਾਂ ਦੀ ਸਬਜ਼ੀ। ਲਓ ਜੀ, ਆਲੂ ਤੇ ਮਟਰ ਇਹ ਕੱਟ ਕੇ ਪਾਣੀ ਦੇ ਵਿੱਚ ਪਾ ਲਿਆ, ਆਲੂ ਟਮਾਟਰ ਕੱਟ ਲਏ। ਇੱਧਰ ਲਸਣ, ਪਿਆਜ਼ ਤੇ ਅਦਰਕ ਤੇ ਟਮਾਟਰ ਕੱਟੇ ਹੋਏ। ਇਹ ਨੇਗੀਆਂ ਹਰੀਆਂ ਮਿਰਚਾਂ। ਬਣਾ ਲਾਂਗੇ ਮਸਾਲਾ। ਲਓ ਜੀ, ਸਾਡਾ ਮਸਾਲਾ ਭੁੱਜ ਰਿਹਾ ਹੈਗਾ। ਫੜਾਈ ਢੱਕਣ ਮਾੜਾ।
ਤੇ ਫਿਰ ਮਾੜਾ ਜਿਹਾ ਕਹਿੰਦੀਆਂ ਨੇ ਫਿਰ ਮੈਂ ਸਾਰੇ ਜਣੇ ਨੱਚਣ ਲੱਗ ਜਾਂਦੀਆਂ ਨੇ ਤੇ ਫਿਰ ਉੱਡ ਕਿਹੜੇ ਤੇ।
ਪੂਰੀ ਇਹ।
ਲਓ ਜੀ, ਇੱਧਰ ਕਰਦੇ ਨੇ ਮੱਝਾਂ ਅੰਦਰ ਕਿਉਂਕਿ ਠੰਡ ਹੋ ਗਈ। ਮੱਝਾਂ 'ਚ ਧੁੱਪ ਕਰਕੇ ਨਮਾਤੀਆਂ ਸੀਗੀਆਂ। ਮੱਝਾਂ ਮੈਂ ਕਰਤੀਆਂ ਆਪਦੇ ਅੰਦਰ ਨੀਰੇ ਵਾਲੇ ਦੇ ਵਿੱਚ। ਦੇਖੋ, ਦਿਨ ਵੀ ਬਿਲਕੁਲ ਛਿਪਣ ਵਾਲਾ ਹੈ। ਸੂਰਜ ਢਲ ਗਿਆ ਬਿਲਕੁਲ, ਧੁੱਪ ਚਲੀ ਗਈ, ਹੋ ਗਈ ਦੁਬਾਰਾ ਠੰਡ ਕਿਉਂਕਿ ਹਵਾ ਕਾਫੀ ਚੱਲਦੀ ਹੈ। ਇੱਧਰ ਆਪਣੀ ਸਬਜ਼ੀ ਵੀ ਰਿੱਝਣ ਵਾਲੀ ਹੈ, ਬਸ ਪੱਕਣ ਵਾਲੀ ਹੈ। ਦੇਖੋ ਜੀ, ਬਹੁਤ ਵਧੀਆ ਸਬਜ਼ੀ ਬਣੀ ਹੈ, ਖੁਸ਼ਬੂ ਆ ਰਹੀ ਹੈ ਬਹੁਤ ਵਧੀਆ। ਦੇਖੋ, ਲਓ ਜੀ, ਇਹ ਆ ਗਈ ਸਾਡੀ ਲੋਹੜੀ, ਸਾਡੀ ਇਨਾਇਤ ਦੀ। ਲਿਉੜੀਆਂ, ਗੁੜ ਤੇ ਮੂੰਗਫਲੀ ਦਰਵਾਜ਼ੇ ਵੰਡੀਆਂ ਤੀਆਂ ਉੱਥੋਂ, ਕੁਝ ਸਾਡਾ ਹਿੱਸਾ ਸਾਨੂੰ ਆ ਗਿਆ।
ਹੁਣ ਸਾਡਾ ਭੁੱਟਾ ਖਾਊਗਾ।
ਹਾਂ, ਹਜੇ ਜਿਹਨੇ ਖਾਣੀਆਂ ਨੇ, ਨਹੀਂ ਫਿਰ ਮੇਰੇ ਢਿੱਡ 'ਚ ਜਾਣਗੀਆਂ ਸਾਰੀਆਂ।
ਹੁਣ ਸਾਡਾ ਮੋਟਾ ਭਾਈ ਨਿਗਾਹ ਚ ਤੀ ਕਹਿੰਦਾ ਠੰਡਾ ਪਿਆ।
ਲਓ ਜੀ, ਸਾਡੀ ਸਬਜ਼ੀ ਬਣ ਕੇ ਤਿਆਰ ਹੈ।
ਰਾਤ ਮੈਂ ਲੈਣ ਆਇਆ ਦਵਾਈ ਤੇ ਚਾਚਾ ਜੀ ਆਇਆ ਨਹੀਂ ਸੀ ਅਜੇ।
ਬਹੁਤ ਵਧੀਆ ਸਬਜ਼ੀ ਬਣੀ ਹੈ। ਨਾ ਪਾਉਣੇ ਧਨੀਆ ਤਾਂ ਹਜੇ।
ਮੈਨੂੰ ਕੀ ਬੋਲਦੀ ਆ ਆ ਫਰਿੱਜ 'ਚ ਠੰਡਾ ਪਿਆ, ਮੈਨੂੰ ਅੱਧਾ ਕੁ ਗਲਾਸ ਲਿਆ ਦੀ।
ਦੇਖੋ, ਭਾਫਾਂ 'ਚ ਦਿਸ ਨਹੀਂ ਰਹੀ, ਇੱਧਰ ਕਰਕੇ ਦਿਖਾਉਣੇ ਆ। ਦੇਖੋ, ਬਹੁਤ ਵਧੀਆ ਸਬਜ਼ੀ ਬਣੀ ਹੈ।
ਮਾਂ ਤੇਰੇ ਨਿਗਾਹ 'ਚ ਦੀ, ਮਾਂ ਤੈਨੂੰ ਪੰਜਾਹ ਰੁਪਏ ਦੇਣ ਨੂੰ ਕਹਿੰਦਾ, ਉਦੋਂ ਤੂੰ ਤੜਫਦੀ ਦੀ। ਹੁਣ ਕਿਵੇਂ ਲੰਘੂਗਾ?
ਦੇਖੋ ਜੀ,
ਇਹ ਤਾਂ ਆਈ ਆ, ਪਤਾ ਹੀ ਇਹਦਾ।
ਹਾਂ
ਇੱਥੇ ਦੀ ਪੱਕੀ ਆਦਤ ਆ। ਦੇਣਾ ਨੀ, ਬਸ ਲੈਣ ਲੈਣਾ ਇਕੱਲਾ।
ਹਾਂ।
ਦੇਖੋ, ਬਹੁਤ ਵਧੀਆ ਸਬਜ਼ੀ ਬਣੀ ਹੈ। ਲਓ ਜੀ, ਅਸੀਂ ਧਨੀਆ ਕੱਟ ਲਿਆ, ਢੱਕਣ ਦੇ ਉੱਤੇ ਕੱਟ ਲਿਆ ਪਤੀਲੇ ਦੇ ਉੱਤੇ, ਤੇ ਇਹਨੂੰ ਪਾ ਦਿਆਂਗੇ ਵਿੱਚ।
ਬਸ ਦੋ ਹੁਣ ਨੂੰ ਕੁੱਟ ਲਈ ਚਾਹੇ ਤਿੰਨ ਕੁੱਟ ਲਈ। ਕੁੱਟ ਕੇ ਦੇਖੀ ਦਵਾਈ ਤਾਂ ਤੜ ਤੜਕੇ ਨੂੰ ਫਰਕ ਪੈ ਜੂ। ਤੇਰੇ ਮਾਮੇ ਨੇ ਜੁੱਤੀ ਪੈਣ ਲੱਗ ਪਈ ਸੀ, ਉਹ ਹਸਪਤਾਲ ਲੱਗ ਗਿਆ। ਜਿਵੇਂ ਪਰਸੋਂ ਨੂੰ ਲੋਕ ਕਰਨ ਜਾਣਾ ਹੋਵੇ, ਉਹਦੇ ਪੱਖਾ ਵੱਜਿਆ ਇੰਨਾ ਵੱਡਾ। ਮੈਂ ਕਿਹਾ ਭਾਈ ਜੇ ਜੁੱਤੀ ਜੇ ਤਾਂ ਮੈਂ ਕਿਹਾ ਜੁੱਤੀ ਪਾ ਕੇ ਲਿਆਣੀ ਆ ਤਾਂ ਮੁੰਡੇ ਨੂੰ ਕੋਈ ਦਵਾਈ ਦੇ ਦੇ। ਮੈਂ ਕਿਹਾ ਨਹੀਂ ਅਸੀਂ ਚੱਪਲਾਂ ਪਾ ਕੇ ਜਾਵਾਂਗੇ।
ਦੇਖੋ,
ਮੈਨੂੰ ਕਹਿੰਦਾ ਜਾ ਕੁੜੀ ਲਿਆ ਪਰਚੀ, ਕਹਿੰਦਾ ਕਾਗਜ਼ ਲਿਆ, ਮੈਂ ਲਿਖ ਕੇ ਦੇਵਾਂ।
ਬਹੁਤ ਵਧੀਆ ਸਬਜ਼ੀ ਬਣੀ ਹੈ ਸਾਡੀ।
ਲਿਖ ਕੇ ਦੇਤਾ। ਫਿਰ ਕਹਿੰਦਾ ਇਹ ਲੈ ਕੇ ਆਹ ਦੋ ਕੈਪਸੂਲ ਖਾਧੇ, ਤੀਜੇ ਕੈਪਸੂਲ ਨਾਲ ਜੁ- ਜੁੱਤੀ ਪੈਣ ਲੱਗ ਗਈ ਉਹ ਤੀਏ ਦਿਨ।
ਦੇਖੋ ਜੀ,
ਉਹ ਚਿੱਟੀ ਜਿਹੜੀ ਬੀਜ ਆ ਉਹ ਬਾਹਰ ਨਿਕਲਣੀ ਜ਼ਰੂਰੀ ਹੈ।
ਹੁਣ ਭਾਫ ਰੁਕ ਗਈ, ਹੁਣ ਦਿਸ ਰਿਹਾ ਕਲਰ ਬਹੁਤ ਸੋਹਣਾ ਆਇਆ ਸਬਜ਼ੀ ਦਾ।
ਉਹ ਤਾਂ ਕੱਢਦੀ ਤੂੰ ਸਾਫ਼ ਕਰਦੀ ਮਾੜੀ ਮੋਟੀ, ਫਿਰ ਨਹੀਂ ਵਿੱਚ ਹੀ ਸੁੱਕ ਜੂ, ਉਹ ਵਿੱਚ ਸੁਕਾ ਦਿੰਦੀ।
ਉਹ ਦਵਾਈ ਉਹ ਸਾਫ਼ ਕਰਦੀ ਜਿਹੜੀ ਲੀਕਰ।
ਲਓ ਜੀ, ਲਾਤੀ ਅਸੀਂ ਧੂਣੀ, ਮਨਾ ਲਈ ਇਨਾਇਤ ਦੀ ਲੋਹੜੀ। ਸਾਰੇ ਧੂਈਆਂ ਲੱਗੀਆਂ।
ਬੜੂ ਸਹੀ ਲਾਜ਼ਮੀ ਜੀਵਨ ਵਿੱਚ ਆਪਣੇ ਨਹੀਂ ਕਿਸੇ ਦੇ ਹੋਰ ਬਣ ਜੂ।
ਲਓ ਜੀ, ਲੋਹੜੀ ਦਾ ਅਸੀਂ ਮੱਥਾ ਟੇਕ ਲਿਆ ਤੇ ਹੁਣ ਕਰ ਦਿਆਂਗੇ ਬਲੌਗ the and. ਕੱਲ੍ਹ ਨੂੰ ਮਿਲਾਂਗੇ ਨਵੇਂ ਬਲੌਗ ਦੇ ਵਿੱਚ। ਤੇ ਜੇ ਅੱਜ ਦਾ ਬਲੌਗ ਸਾਡਾ ਵਧੀਆ ਲੱਗਿਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ, ਸ਼ੇਅਰ, ਕਮੈਂਟ ਤੇ ਜ਼ਰੂਰ ਕਰਿਓ। ਤੇ ਇੱਕ ਵਾਰੀ ਫੇਰ ਸਾਰਿਆਂ ਨੂੰ ਲੋਹੜੀ ਦੀਆਂ ਤੇ ਮੱਘਰ ਸੰਕ੍ਰਾਂਤੀ ਦੀਆਂ ਲੱਖ ਲੱਖ ਮੁਬਾਰਕਾਂ। ਮਿਲਦੇ ਹਾਂ ਜੀ ਕੱਲ੍ਹ ਨੂੰ ਨਵੇਂ ਬਲੌਗ ਦੇ ਵਿੱਚ।